ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਰੋਜ਼ਾਨਾ ਪੋਸਟਾਂ ਜਾਣਕਾਰੀ ਲਈ ਸਾਡੇ ਤੁਸੀਂ WhatsApp group ਨਾਲ ਜੁੜ ਸਕਦੇ ਹੋ, ਨਾਲ ਹੀ ਚੈਨਲ ਤੇ ਨਾਲ ਹੀ ਦੋਸਤੋ YouTube channel ਨੂੰ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਪੋਸਟ ਦੀ ਜਾਣਕਾਰੀ ਮਿਲ ਸਕੇ। ਹਾਂਜੀ, ਜਿਸ ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅਸੀਂ ਰੁਜ਼ਗਾਰ ਮੇਲਾ ਜੋ ਲੱਗ ਰਿਹਾ ਜੀ ਚੌਦਾਂ ਨਵੰਬਰ ਨੂੰ, Mansa ਰੁਜ਼ਗਾਰ ਬਿਊਰੋ ਕਾ ਜੋ ਹੈ, ਇਹ ਜ਼ਿਲ੍ਹਾ ਕਚਹਿਰੀਆਂ ਜੋ ਸੁਵਿਧਾ ਕੇਂਦਰ ਦੇ ਉੱਪਰ ਬਿਲਡਿੰਗ ਹੈ ਜੀ, ਉੱਥੇ ਲੱਗ ਰਿਹਾ ਚੌਦਾਂ ਨਵੰਬਰ ਨੂੰ, ਠੀਕ ਹੈ ਜੀ। ਜੋ ਪ੍ਰਾਈਵੇਟ ਕੰਪਨੀ ਵੱਲੋਂ ਲੱਗ ਰਿਹਾ ਜੀ, ਦਰਬਾ K G F F S private limited. ਪਰ ਇਸ ਇਹਨਾਂ ਵੱਲੋਂ ਕੀ ਹੈ, ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ ਹੈ ਜੀ, ਜਿਹਦੇ ਵਿੱਚ ਕਿ ਕੇਵਲ ਲੜਕੇ ਹੀ ਭਾਗ ਲੈ ਸਕਦੇ ਨੇ। ਅਤੇ ਜਿਹੜੇ ਕੈਂਡੀਡੇਟ ਉਹਨਾਂ ਦੀ ਕੀ ਹੈ ਜੀ, ਪੜ੍ਹਾਈ ਜਿਹੜੀ ਬਾਰ੍ਹਵੀਂ ਪਾਸ ਹੋਣੀ ਚਾਹੀਦੀ ਹੈ, ਘੱਟੋ ਘੱਟ ਬਾਰ੍ਹਵੀਂ ਦਾ ਹੋਵੇ। ਜੇਕਰ ਅਲੱਗ ਤੋਂ ਪੜ੍ਹਾਈ ਵੱਧ ਕੀਤੀ ਹੈ, ਉਹ ਚਲੋ ਵਧੀਆ ਗੱਲ ਹੈ। ਜੇ ਗੱਲ ਕਰੀਏ ਉਮਰ ਦੀ, ਤੁਹਾਡੀ ਜਿਹੜੀ ਉਮਰ ਹੈ ਇੱਕੀ ਤੋਂ ਅਠਾਈ ਸਾਲ ਦੇ ਦਰਮਿਆਨ ਹੋਣੀ ਚਾਹੀਦੀ ਹੈ ਜੀ। ਇੱਕੀ ਤੋਂ ਅਠਾਈ ਸਾਲ ਦੀ ਏਜ ਹੋਣੀ ਚਾਹੀਦੀ ਹੈ। ਅਤੇ ਸਰੀਰਕ ਤੌਰ 'ਤੇ ਜੋ ਵੀ ਕੈਂਡੀਡੇਟ ਹੈ, ਯਾਨੀ ਕਿ ਮੁੰਡਾ ਜੋ ਇਹਨੂੰ ਜਾਣਾ ਚਾਹੁੰਦਾ ਜੀ, ਉਹਦੀ ਫਿੱਟ ਹੋਵੇ। ਅਤੇ ਅਸਾਮੀ ਦੀ ਜਿਹੜੀ ਗਿਣਤੀ ਹੈ ਜੀ, ਉਹ ਕੇਵਲ ਦਸ ਹੈ। ਤਨਖਾਹ ਜਿਹੜੀ ਚੌਦਾਂ ਹਜ਼ਾਰ ਰੁਪਏ ਤੁਹਾਨੂੰ ਜਿਹੜੀ ਮਿਲਣੀ ਆ, ਪਲੱਸ ਕੋਈ ਜੋ ਹੋਰ ਤੁਹਾਨੂੰ ਇਨਸੈਂਟਿਵ ਵਗੈਰਾ ਉਹ ਵੀ ਇੱਥੇ ਪ੍ਰਤੀ ਮਹੀਨਾ ਮਿਲੇਗਾ। ਅਤੇ ਕੰਮ ਦੀ ਜਿਹੜੀ ਲੋਕੇਸ਼ਨ ਜਿਹੜੀ ਆ, ਉਹ Mansa ਬੁਢਲਾਡਾ ਸੁਨਾਮ ਮੌੜ ਮੰਡੀ ਹੈ ਜੀ। ਇਹ ਲੋਕੇਸ਼ਨ ਹੈ ਜੀ, ਮੈਂ ਕਿ ਬੁਢਲਾਡਾ Mansa ਸੁਨਾਮ ਮੌੜ ਮੰਡੀ ਹੈਗੀ ਹੈ ਜੀ। ਅਤੇ ਚਾਹਵਾਨ ਜੋ ਕੈਂਡੀਡੇਟ ਨੇ ਜੀ, ਜੋ ਵੀ ਇਸ ਪਲੇਸਮੈਂਟ ਕੈਂਪ ਦਾ ਹਿੱਸਾ ਬਣਨਾ ਚਾਹੁੰਦੇ ਨੇ, ਠੀਕ ਹੈ ਜੀ, ਅਤੇ ਉਹ ਕੀ ਆ, ਆਪਣੇ ਅਸਲ ਡਾਕੂਮੈਂਟ ਅਤੇ ਨਾਲ ਹੀ ਦੋਸਤੋ ਰਿਜ਼ੂਮ ਬਣਵਾ ਕੇ, ਠੀਕ ਹੈ ਜੀ। ਅਤੇ ਜੇਕਰ ਤੁਹਾਡੇ ਕੋਲ ਰਿਜ਼ੂਮ ਨਹੀਂ ਬਣਿਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, Sewak internet cafe Goha. ਸਾਨੂੰ WhatsApp ਟੇਲ ਵੀ ਭੇਜ ਕੇ ਜੇਕਰ ਤੁਸੀਂ ਦੂਰ ਦੁਰਾਡੇ ਹੋ, ਰਿਜ਼ੂਮ ਅਪਲਾਈ ਕਰਵਾ ਸਕਦੇ ਹੋ। ਅਤੇ ਉਸ ਤੋਂ ਬਾਅਦ ਦੋਸਤੋ, ਆਪਣੇ ਰਿਜ਼ੂਮ ਦੇ ਨਾਲ ਆਪਣੇ original document, tenth plus two ਜੋ ਤੁਹਾਡੀ ਪੜ੍ਹਾਈ ਕੀਤੀ ਹੈ, ਐਕਸਪੀਰੀਅੰਸ, ਕਾਸਟ, ਇਹ ਡਿਟੇਲ ਸਾਰੀਆਂ ਫੋਟੋ ਸ਼ੀਟਾਂ ਨਾਲ ਲੈ ਕੇ ਜਾਣੀਆਂ ਨੇ। ਜਿਸ ਦਾ ਸਮਾਂ ਰਹਿ ਜਾਣਾ ਜੀ ਦਸ ਵਜੇ ਸਵੇਰੇ ਪਹੁੰਚ, ਜਿਹੜਾ ਇੰਟਰਵਿਊ ਦਾ ਸਮਾਂ ਗਾ ਦਸ ਤੋਂ ਲੈ ਕੇ ਡੇਢ ਵਜੇ ਤੱਕ ਰੱਖਿਆ ਗਿਆ। ਅਤੇ ਨਾਲ ਹੀ ਦੋਸਤੋ, ਜਿਹੜਾ ਤੁਹਾਨੂੰ ਐਡਰੈਸ ਦੇਣਾ ਸੀ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਯਾਨੀ ਕਿ ਡੀ ਸੀ ਕੰਪਲੈਕਸ ਜੋ ਹੈ Mansa 'ਚ, ਉਸਦੇ ਨਾਲ ਹੀ ਜੀ ਸੁਵਿਧਾ ਕੇਂਦਰ ਬਿਲਡਿੰਗ ਆ, ਉਹਦੇ ਉੱਪਰਲੇ ਪਾਸੇ ਜੀ ਜਿਹੜਾ ਸੇਵਾ ਕੇਂਦਰ ਆ, ਠੀਕ ਹੈ ਜੀ, ਉੱਥੇ ਹੀ ਜਿਹੜਾ ਪਲੇਸਮੈਂਟ ਕੈਂਪ ਹੈਗਾ ਲੱਗ ਰਿਹਾ ਹੈਗਾ, ਠੀਕ ਹੈ ਜੀ। ਤਾਂ ਕੇਵਲ ਜਿਹੜੇ ਲੜਕੇ ਹੀ ਭਾਗ ਲੈ ਸਕਦੇ ਨੇ, ਪਲੱਸ ਟੂ ਪਾਸ ਜਿਹਨਾਂ ਦੀ ਕੀਤੀ ਹੋਣੀ ਹੈ ਉਹ ਕਰ, ਠੀਕ ਹੈ, ਜਾ ਸਕਦੇ ਨੇ। ਵਧੀਆ ਪ੍ਰਾਈਵੇਟ ਫੀਲਡ ਦੇ ਵਿੱਚ ਨੌਕਰੀ ਹੈ ਜੀ, ਠੀਕ ਹੈ ਜੀ। ਤੁਸੀਂ ਜਾਣਾ ਚਾਹੁੰਦੇ ਹੋ ਦੋਸਤੋ, ਜਾ ਸਕਦੇ ਹੋਗੇ। ਇਸ ਵੀਡੀਓ ਵਿੱਚ ਤੁਹਾਨੂੰ ਇਹੀ ਦੱਸਣਾ ਸੀਗਾ ਕਿ ਜੋ ਪਲੇਸਮੈਂਟ ਕੈਂਪ ਆ ਚੌਦਾਂ ਨੂੰ, ਠੀਕ ਹੈ ਜੀ। ਧੰਨਵਾਦ ਜੀ।